ਹਾਂਜੀ, ਸਤਿ ਸ਼੍ਰੀ ਅਕਾਲ ਜੀ। ਜ਼ਿਲ੍ਹਾ ਭਾਸ਼ਾ ਦਫ਼ਤਰ ਕਪੂਰਥਲਾ ਵੱਲੋਂ ਅੱਜ ਇੱਕ ਹੋਰ ਉਪਰਾਲਾ ਕੀਤਾ ਜਾ ਰਿਹਾ ਹੈ। ਸਮਾਗਮਾਂ ਦੀ ਲੜੀ ਤਹਿਤ ਅੱਜ ਬੇਬੇ ਨਾਨਕੀ ਯੂਨੀਵਰਸਿਟੀ ਕਾਲਜ ਮਿੱਠੜਾ ਕਪੂਰਥਲਾ ਵਿਖੇ ਰੂਬਰੂ ਸਮਾਗਮ ਕਰਵਾਇਆ ਜਾ ਰਿਹਾ ਹੈ। ਇਸ ਵਿੱਚ ਇਪਟਾ ਪੰਜਾਬ ਦੇ ਪ੍ਰਧਾਨ ਸ਼੍ਰੀ Sanjeevan Singh ਜੀ ਤੇ ਗੁਰਵਿੰਦਰ ਸਿੰਘ ਉਹਨਾਂ ਦਾ ਅੱਜ ਰੂਬਰੂ ਵਿਦਿਆਰਥੀਆਂ ਦੇ ਸਾਹਮਣੇ ਪੇਸ਼ ਕਰਨਗੇ। ਤੇ ਇਹੋ ਜਿਹੇ ਸਮਾਗਮਾਂ ਦੀ ਲੜੀ ਜ਼ਿਲ੍ਹਾ ਭਾਸ਼ਾ ਦਫ਼ਤਰ ਸਮੇਂ-ਸਮੇਂ ਤੇ ਕਰਦਾ ਰਿਹਾ ਹੈ ਔਰ ਕਰਦਾ ਰਹੇਗਾ ਵੀ। ਔਰ ਇਹਦੇ ਵਿੱਚ ਅਸੀਂ ਰੂਬਰੂ ਸਮਾਗਮ ਦੇ ਵਿੱਚ ਉਹਨਾਂ ਦੇ ਜੀਵਨ ਦੇ ਸੰਘਰਸ਼, ਉਹਨਾਂ ਦੀਆਂ ਪ੍ਰਾਪਤੀਆਂ, ਉਹਨਾਂ ਨੇ ਇਸ ਮੁਕਾਮ ਨੂੰ ਕਿਵੇਂ ਹਾਸਲ ਕੀਤਾ, ਉਹ ਇੱਕ ਬਾਕਮਾਲ ਇੱਕ ਨਿਰਦੇਸ਼ਕ, ਰੰਗਕਰਮੀ ਔਰ ਅਦਾਕਾਰ ਵੀ ਨੇ। ਤੇ ਉਹਨਾਂ ਦੇ ਉਸ ਜੀਵਨ ਦੀ ਜਿਹੜੀ ਕੜੀ ਹੈ, ਉਸ ਦੇ ਜਿਹੜੇ ਵੀ ਰਾਹਾਂ ਦੇ ਵਿੱਚ ਜਿਹੜੇ ਜਿਹੜੇ ਪੈੜ ਉਹਨਾਂ ਨੇ ਅੱਗੋਂ ਅੱਗੋਂ ਚਲਾਏ ਨੇ ਤੇ ਜਿਹੜੀਆਂ ਛਾਪ ਛੱਡੀਆਂ ਵੀ ਨੇ, ਉਹਦੇ ਬਾਰੇ ਅੱਜ ਆਪਾਂ ਜਾਣਾਂਗੇ ਤੇ ਵਿਦਿਆਰਥੀਆਂ ਦੇ ਸਾਹਮਣੇ ਇਹ ਪੇਸ਼ ਵੀ ਕਰਾਂਗੇ। ਤੇ ਇਹ ਉਪਰਾਲੇ ਜੋ ਭਾਸ਼ਾ ਵਿਭਾਗ ਦਿਨ ਬ ਦਿਨ ਕਰ ਰਿਹਾ ਹੈ, ਇਹ ਬੱਚਿਆਂ ਨੂੰ ਆਪਣੇ ਸੱਭਿਆਚਾਰ ਨਾਲ, ਆਪਣੀ ਮਾਂ ਬੋਲੀ ਨਾਲ ਜੋੜਨ ਦਾ ਇੱਕ ਉਪਰਾਲਾ ਹੈ, ਤਾਂ ਜੋ ਅਸੀਂ ਵਿਸਰਦੇ ਜਾ ਰਹੇ ਹਾਂ ਆਪਣੀ ਕਲਾ ਨੂੰ, ਆਪਣੀ ਬੋਲੀ ਨੂੰ, ਤਾਂ ਉਹਦੀ ਚਿਨਕ ਵਿਦਿਆਰਥੀਆਂ ਦੇ ਵਿੱਚ ਦੁਬਾਰਾ ਫਿਰ ਤੋਂ ਲਗਾ ਸਕੀਏ।
ਬਹੁਤ ਸਾਰੇ ਉਪਰਾਲੇ ਨੇ ਔਰ ਉਹਨਾਂ ਹੀ ਉਪਰਾਲਿਆਂ ਦੇ ਵਿੱਚੋਂ ਇੱਕ ਇਹ ਉਪਰਾਲਾ ਹੈ ਅੱਜ ਦਾ ਰੂਬਰੂ। ਇਸ ਤੋਂ ਪਹਿਲਾਂ ਕਿ ਮੈਂ ਰੂਬਰੂ ਦੇ ਲਈ ਮੰਚ ਦੇ ਉੱਤੇ ਅੱਜ ਦੇ ਸਾਡੇ ਖਾਸ ਮਹਿਮਾਨ ਜਿਹੜੇ, ਜਿਨ੍ਹਾਂ ਦਾ ਪੰਜਾਬ ਦੇ ਵਿੱਚ ਹੀ ਨਹੀਂ, ਪੂਰੇ ਹਿੰਦੁਸਤਾਨ ਦੇ ਵਿੱਚ ਵੱਡਾ ਨਾਮ ਹੈ, ਕਿੱਦਾਂ ਹੈ, ਕਿਸ ਤਰੀਕੇ ਦੇ ਨਾਲ ਹੈ, ਉਹ ਵੀ ਅਸੀਂ ਅੱਜ ਜਾਣਾਂਗੇ। ਪਰ ਉਸ ਤੋਂ ਪਹਿਲਾਂ ਜਿਵੇਂ ਕਿ ਤੁਸੀਂ ਦੇਖਿਆ ਕਿ ਅਸੀਂ ਸ਼ਮਾ ਰੌਸ਼ਨ ਕੀਤੀ, ਇਹ ਸਾਡੀ ਸੰਸਕ੍ਰਿਤੀ ਹੈ। ਚਾਹੇ ਅਸੀਂ ਗੁਰਦੁਆਰੇ 'ਚ ਹੋਈਏ, ਮੰਦਿਰ 'ਚ ਹੋਈਏ, ਕਿਤੇ ਹੋਈਏ, ਅਸੀਂ ਗਿਆਨ ਦੇ ਪ੍ਰਤੀਕ ਨੂੰ ਹਮੇਸ਼ਾ ਆਪਣੇ ਨਾਲ ਲੈ ਕੇ ਚੱਲਦੇ ਹਾਂ। ਰੌਸ਼ਨੀ ਜੋ ਸਾਨੂੰ ਅੰਦਰੋਂ ਵੀ ਤੇ ਬਾਹਰੋਂ ਵੀ ਰੁਸ਼ਨਾਉਂਦੀ ਹੈ। ਮੰਦਿਰ ਗੁਰਦੁਆਰੇ ਦੇ ਵਿੱਚ ਜਾ ਕੇ ਅਸੀਂ ਜੋ ਸਿੱਖਦੇ ਹਾਂ, ਸਿੱਖਦੇ ਹਾਂ, ਪਰ ਸਾਡਾ ਅਸਲੀ ਮੰਦਿਰ ਜਾਂ ਅਸਲੀ ਗੁਰਦੁਆਰਾ ਜਾਂ ਅਸਲੀ ਉਹ ਸਥਾਨ ਜਿੱਥੇ ਅਸੀਂ ਇਬਾਦਤ ਕਰਨਾ ਸਿੱਖਦੇ ਹਾਂ, ਆਪਣੇ ਆਪ ਨਾਲ ਸਿੱਖਦੇ ਹਾਂ, ਜਿਨ੍ਹਾਂ ਦੇ ਕੋਲੋਂ ਸਿੱਖਦੇ ਹਾਂ, ਅਸੀਂ ਅੱਜ ਉਸ ਗਿਆਨ ਦੇ ਮੰਦਿਰ ਦੇ ਵਿੱਚ ਬੈਠੇ ਹਾਂ, ਬੇਬੇ ਨਾਨਕੀ ਯੂਨੀਵਰਸਿਟੀ ਕਾਲਜ ਦੇ ਲਈ ਇੱਕ ਵਾਰੀ ਫੇਰ। ਔਰ ਹੁਣ ਅੱਜ ਇਸ ਸ਼ਖਸੀਅਤ ਨੂੰ ਭਾਸ਼ਾ ਵਿਭਾਗ ਦੇ ਜ਼ਰੀਏ ਅਸੀਂ ਜਾਣਨ ਦੀ ਕੋਸ਼ਿਸ਼ ਕਰ ਰਹੇ ਹਾਂ। ਉਹਨਾਂ ਨੂੰ ਮੰਚ ਤੇ ਮੈਂ ਸੱਦਾ ਦੇਣ ਲੱਗਾ ਵਾਂ। ਤੁਹਾਡੇ ਸਾਰਿਆਂ ਦੇ ਸੱਦੇ ਦੇ ਉੱਤੇ ਔਰ ਸਾਡੇ ਛੋਟੀ ਜਿਹੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ, ਜਿਨ੍ਹਾਂ ਨੇ ਅੱਜ ਇੰਨੀ ਦੂਰ ਤੋਂ, ਮੋਹਾਲੀ ਤੋਂ ਚੱਲ ਕੇ ਸਾਡੇ ਕੋਲ ਆ ਕੇ ਇੱਥੇ ਸਾਡੇ ਨਾਲ ਗੱਲਬਾਤ ਕਰਨਾ ਕਬੂਲਿਆ, ਸਰਦਾਰ Sanjeevan Singh ਜੀ, ਇੱਕ ਵੱਡਾ ਨਾਮ, ਤੁਹਾਡੀਆਂ ਤਾੜੀਆਂ ਦੇ ਨਾਲ ਮੈਂ ਮੰਚ ਤੇ ਸੱਦਾ ਦਿੰਦਾ ਹਾਂ।
ਪੰਜਾਬੀ ਭਵਨ ਹੈ, ਉੱਥੇ ਪੰਜਾਬੀ ਸਾਹਿਤ ਅਕੈਡਮੀ ਦਾ ਆਫਿਸ ਹੈ ਬਕਾਇਦਾ। ਬਲਰਾਜ ਸਾਹਨੀ ਓਪਨ ਏਅਰ ਥੀਏਟਰ ਹੈ। ਤੇ 1956 ਚ ਪੰਜਾਬੀ ਸਾਹਿਤ ਅਕੈਡਮੀ ਬਣ ਗਈ ਸੀ, ਉਸ ਤੋਂ ਬਾਅਦ ਬਲਰਾਜ ਸਾਹਨੀ ਓਪਨ ਏਅਰ ਥੀਏਟਰ ਬਣਿਆ। ਲੰਮਾ ਸਮਾਂ ਉੱਥੇ ਸੱਭਿਆਚਾਰਕ ਰੰਗਮੰਚੀ ਗਤੀਵਿਧੀਆਂ ਹੁੰਦੀਆਂ ਰਹੀਆਂ। ਮੈਂ ਨਾ ਬਹੁਤ ਨਲਾਇਕ ਬੱਚਾ ਸੀਗਾ, ਮਤਲਬ ਬੈਕ ਬੈਂਚਰ। ਤੇ ਜੇ ਇਹ ਬੱਚੇ ਕਹਿਣ ਕਿ ਮੈਂ ਇਹਨਾਂ ਨੂੰ ਕੁਛ ਸਿਖਾਉਣ ਆਇਆ, ਕੁਛ ਪੜ੍ਹਾਉਣ ਆਇਆ, ਮੈਂ ਇਹਨਾਂ ਤੋਂ ਸਿੱਖਣ ਆਇਆ, ਮੈਂ ਇਹਨਾਂ ਦੇ ਰੂਬਰੂ ਨਹੀਂ ਹੋ ਰਿਹਾ। ਇਹ ਜਦੋਂ ਉਦੋਂ ਮੈਂ ਸ਼ਾਮਲ ਹੋਇਆ ਇਪਟਾ ਦੇ ਪ੍ਰਧਾਨ ਦੇ ਤੌਰ ਤੇ, ਨਾਟਕਕਾਰ ਦੇ ਤੌਰ ਤੇ, ਉਹ ਮੈਂ ਕਿਵੇਂ ਸ਼ਾਮਲ ਹੋਇਆ, ਇਹ ਮੈਨੂੰ ਦੱਸਣਾ ਬਣਦਾ ਹੈ। ਸਾਵਨ ਰੂਪੋ ਵਾਲੀ ਸਾਡੀ ਬੇਟੀ ਹੈ, ਫਿਲਮਾਂ 'ਚ ਕਾਫੀ ਅੱਛਾ ਕੰਮ ਕਰਦੀ ਹੈ। ਉਹਦਾ ਮੈਨੂੰ ਫੋਨ ਆ ਗਿਆ, ਕਹਿੰਦੀ, "ਅੰਕਲ, ਮੈਂ ਧਰਨੇ ਤੇ ਜਾਣਾ ਹੈ, ਤੁਸੀਂ ਮੇਰੇ ਨਾਲ ਚੱਲੋ।" ਮੈਨੂੰ ਪਤਾ ਸੀ ਵੀ ਤੁਸੀਂ ਕੀ ਕਰਨਾ ਹੈ, ਮੈਨੂੰ ਬੜੇ ਦੇਖਦੇ ਨੇ। ਨਹੀਂ, ਕਹਿੰਦੀ, "ਤੁਸੀਂ ਮੇਰੇ ਨਾਲ ਚੱਲੋ, ਵੀ ਆਪਾਂ ਮੋਹਾਲੀ ਸੱਥ ਤੇ ਧਰਨਾ ਸੀਗਾ, ਵੀ ਉੱਥੇ ਤੁਸੀਂ ਆਪਾਂ ਇਕੱਠੇ ਨੇ ਜਾਣਾ ਹੈ।" ਡੰਡੇ ਸੀਗੇ। ਮੈਂ ਇਹ ਉੱਥੋਂ ਅਨਾਉਂਸ ਕਹਿਣਾ ਕਰਨਾ ਸਟੇਜ ਤੋਂ ਵੀ ਹੁਣ ਝੰਡਾ ਵੀ ਸਾਡਾ ਹੋਊਗਾ, ਡੰਡਾ ਵੀ ਸਾਡਾ ਹੋਊਗਾ। ਵੀ ਫਿਰ ਕਈਆਂ ਦੀ ਰਾਏ
ਦੇ ਵਿੱਚ ਸ਼ਰਾਰਤਾਂ 'ਚ ਕਨਵਰਟ ਹੋ ਜਾਂਦੀਆਂ ਨੇ ਔਰ ਫਿਰ ਉਹ ਮੁਕਾਮ ਐਡਾ ਹਾਸਿਲ ਕਰ ਲੈਂਦੀਆਂ ਨੇ ਕਿ ਉਹ Sanjeevan Singh ਬਣ ਜਾਂਦਾ ਹੈ। ਤੁਸੀਂ ਇੱਕ ਬਹੁਤ ਕਮਾਲ ਦੀ ਸ਼ਰਾਰਤ ਇਹ ਕੀਤੀ ਸੀਗੀ ਵੀ ਬੋਤਲ ਦੇ ਉੱਤੇ ਕੁਝ ਪੰਜਾਬੀ 'ਚ ਲਿਖਿਆ ਸੀ। ਹੁਣ ਉਹ ਸ਼ਰਾਰਤ ਦੱਸੋ ਇਹਨਾਂ ਨੂੰ ਤਾਂ ਕਿ ਪਤਾ ਲੱਗੇ ਕਿ ਉਹ ਸ਼ਰਾਰਤ ਕਿੱਡੀ ਕੁ ਵਧੀਆ ਸ਼ਰਾਰਤ ਸੀ।
ਉਹ ਸ਼ਰਾਰਤ ਦਾ ਗੱਲ ਪਤਾ ਕੀ ਸੀ? ਮੈਂ ਨਾ ਬਹੁਤ ਦੇਰ ਤੋਂ ਜਿੰਨੇ ਮੁੱਖ ਮੰਤਰੀ ਨੇ, ਪ੍ਰਧਾਨ ਮੰਤਰੀ ਨੇ, ਉਹ ਜਿਹੜੇ ਮੰਤਰੀ ਸੰਤਰੀ ਨੇ, ਮੈਂ ਲੱਚਰ ਗਾਇਕੀ ਦੇ ਖਿਲਾਫ ਬਹੁਤ ਅਗਰੈਸਿਵਲੀ, ਲੱਚਰ ਗਾਇਕੀ, ਅਸ਼ਲੀਲ ਗਾਇਕੀ ਦੇ ਖਿਲਾਫ ਮੈਂ ਆਵਾਜ਼ ਬੁਲੰਦ ਕਰਦਾ, ਇਪਟਾ ਦੇ ਪਲੇਟਫਾਰਮ ਤੋਂ ਵੀ, ਅਦਰਵਾਈਜ਼ ਵੀ। ਤੇ ਮੈਨੂੰ ਕੋਈ ਚੀਜ਼ ਚਾਹੀਦੀ ਹੁੰਦੀ ਹੈ ਵੀ ਕੋਈ ਮੈਨੂੰ ਤਾਂ ਵੀ ਤੇਰੀ ਸਰਕਾਰ ਪੰਜਾਬੀ 'ਚ ਚਿੱਠੀ ਵਿਹਾਰ ਨਹੀਂ ਕਰਦੀ।
ਨਹੀਂ, ਆਰਡਰ
ਜਿਹੜਾ ਚੀਫ ਸੈਕਟਰੀ ਹੈ, ਜਿਹੜਾ ਸੁਪਰ ਸੀਐਮ ਹੁੰਦਾ ਚੀਫ ਸੈਕਟਰੀ, ਉਹਨੂੰ ਚਿੱਠੀ ਪਾਈ। ਸਾਰੀ ਸਰਕਾਰ ਹੁਣ ਪੰਜਾਬੀ 'ਚ ਕਰਨ ਲੱਗੇ।
ਹੁਣ ਆਰਡਰ ਪੰਜਾਬੀ 'ਚ
ਇਹੀ ਜਿਹੇ ਅਫਸਰ ਜਿਹੜੇ ਹੈਗੇ ਨੇ, ਜ਼ਫਰ ਸਾਹਿਬ ਵਰਗੇ ਜਾਂ ਮੈਡਮ ਜਸਪ੍ਰੀਤ ਹੋ ਗਏ ਜਾਂ ਹੋਰ ਆਪਣਾ ਭਾਸ਼ਾ ਵਿਭਾਗ ਦੇ ਤੁਸੀਂ ਕੀਰਤੀ ਕਿਰਪਾਲ ਹੈ, ਸੁਰੇਸ਼ ਮਹਿਤਾ ਨੇ, ਜਿੰਨੇ ਮਤਲਬ ਵੀ ਲਾਈਕ ਮਾਈਂਡਡ, ਜਿਹੜੇ ਮਤਲਬ ਵੀ 9 ਤੋਂ 5 ਵਾਲੇ ਬਾਊ ਨਹੀਂ ਹੈਗੇ, ਇਹ ਜੀ ਜਾਨ ਨਾਲ ਕੰਮ ਕਰ ਰਹੇ ਨੇ। ਇਹਨਾਂ ਲਈ ਵੀ ਤਾੜੀਆਂ ਤੇ ਤੁਹਾਡੇ ਲਈ ਵੀ ਤਾੜੀਆਂ। ਐਕਟਰ ਵੀ ਹੈ, ਪੋਇਟਰੀ ਵੀ ਕਰਦਾ ਹੈ। ਮੇਰਾ ਭਤੀਜਾ ਉਹ ਗੀਤਕਾਰ ਪਰ ਚੰਗੇ ਲਿਖਦੇ ਆ, ਮੈਂ ਕਹਿ ਮਾੜੇ ਲਿਖਦੇ। ਤੇ ਮੇਰੀ ਬੇਟੀ ਹੈ, ਉਹ ਇੰਗਲਿਸ਼ ਦੀ ਪੋਇਟਰੀ ਕਰਦੀ ਹੈ, ਫਿਲਮਾਂ ਕਰਦੀ ਹੈ। ਐਂ ਸਾਰਾ ਮਤਲਬ ਵੀ ਇੱਕ ਤਾਣਾ ਬਾਣਾ ਹੀ ਹੈ ਬਸ।
ਮੈਂ ਜਾਣਬੁੱਝ ਕੇ ਇਸ ਗੱਲ ਦਾ ਜ਼ਿਕਰ ਖੁਦ ਨਹੀਂ ਕੀਤਾ, ਕਿਉਂਕਿ ਮੈਨੂੰ ਪਤਾ ਸੀ ਕਿ ਜਿਸ ਖੂਬਸੂਰਤੀ ਦੇ ਨਾਲ ਤੁਸੀਂ ਬਿਆਨ ਕਰ ਦੇਣਾ ਨਾ। ਸੋ ਤੁਸੀਂ ਦੇਖ ਲਿਆ ਕਿ ਪੂਰੇ ਦਾ ਪੂਰਾ ਆਲਾ ਦੁਆਲਾ ਹੀ ਇਹਨਾਂ ਦਾ ਸਾਹਿਤ 'ਚ ਡੁੱਬਿਆ ਹੋਇਆ ਹੈ। ਇੱਥੋਂ ਇਹ ਸੈਸ਼ਨ ਖਤਮ ਹੋਣ ਤੋਂ ਬਾਅਦ ਵੀ ਕਾਫੀ ਅਰਸੇ ਤੱਕ ਆਪਣੇ ਨਾਲ ਕੈਰੀ ਕਰਾਂਗੇ, ਆਪਣੇ ਨਾਲ ਲੈ ਕੇ ਚੱਲਾਂਗੇ। ਮੈਂ ਸੰਜੀਵ ਭਾਜੀ ਤੁਹਾਡਾ ਔਰ ਉਹਦੇ ਨਾਲ ਨਾਲ ਬੇਬੇ ਨਾਨਕੀ ਯੂਨੀਵਰਸਿਟੀ ਕਾਲਜ ਤੇ ਨਾਲ ਹੀ ਸਭ ਤੋਂ ਜ਼ਿਆਦਾ ਧੰਨਵਾਦ ਕਰਨਾ ਚਾਹਾਂਗਾ ਭਾਸ਼ਾ ਵਿਭਾਗ ਕਪੂਰਥਲਾ ਦਾ, ਜਿਨ੍ਹਾਂ ਦੇ ਵਿਸ਼ੇਸ਼ ਤੇ ਉਚੇਚੇ ਉਪਰਾਲੇ ਸਦਕਾ ਅੱਜ ਦਾ ਇਹ ਰੂ-ਬ-ਰੂ ਜਿਹੜਾ ਸਾਡਾ ਸੰਭਵ ਹੋ ਪਾਇਆ। ਔਰ ਮੈਂ ਇਹ ਵੀ ਆਸ ਕਰਾਂਗਾ ਕਿ ਅੱਜ ਜਿਵੇਂ ਅਸੀਂ ਸੰਜੀਵਨ ਭਾਜੀ ਨਾਲ ਰੂ-ਬ-ਰੂ ਹੋਏ ਹਾਂ, ਆਉਣ ਵਾਲੇ ਸਮੇਂ 'ਚ ਭਾਸ਼ਾ ਵਿਭਾਗ ਦੀ ਤੇ ਸਾਡੇ ਇਸ ਕਾਲਜ ਦੀ ਇਹ ਕੋਸ਼ਿਸ਼ ਹੋਵੇ ਕਿ ਅਸੀਂ ਹੋਰ ਵੀ ਇਹੋ ਜਿਹੀਆਂ ਬੇਸ਼ਕੀਮਤੀ ਹਸਤੀਆਂ ਜੋ ਸਾਡੇ ਸਮਾਜ 'ਚ ਐਸੇ ਵੇਲੇ ਸਾਡੇ ਸਮਕਾਲੀ ਨੇ, ਸਾਡੇ ਨਾਲ ਚੱਲ ਰਹੇ ਨੇ। ਬਾਅਦ 'ਚ ਤਾਂ ਅਸੀਂ ਇਹਨਾਂ ਦੇ ਨਾਂ ਕਿਤਾਬਾਂ 'ਚ ਪੜ੍ਹਦੇ ਨੇ ਬੱਚਿਆਂ ਦੇ ਕਿ ਹਾਂ, ਇੱਕ ਸੀ ਸੰਜੀਵਨ, ਬੰਦਾ ਬੰਦਾ।
ਸਮਾਗਮ ਦੀ ਸਾਡੀ ਮੁੱਖ ਸ਼ਖਸੀਅਤ, ਰੂਬਰੂ ਸ਼ਖਸੀਅਤ ਸ਼੍ਰੀ Sanjeevan Singh ਜੀ, ਪ੍ਰਧਾਨ ਇਪਟਾ ਪੰਜਾਬ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਸਾਡਾ ਸੱਦਾ ਕਬੂਲ ਕੀਤਾ ਇਸ ਸਮਾਗਮ ਲਈ ਔਰ ਉਚੇਚੇ ਤੌਰ ਤੇ ਆਪਣਾ ਕੀਮਤੀ ਸਮਾਂ ਸਾਡੇ ਝੋਲੀ ਪਾਇਆ ਔਰ ਸਾਨੂੰ ਦਿੱਤਾ। ਔਰ ਬੱਚਿਆਂ ਨੂੰ ਬਹੁਤ, ਇੱਕ ਤਾਂ ਜੋਕ ਸੁਣਾ ਕੇ ਆਪਾਂ ਕਹਿ ਲੈਣਾ, ਦੇ ਨਾਲ ਸਾਡੇ ਅੱਜ ਦੇ ਸਮਾਗਮ ਨੂੰ ਸੁਣਿਆ, ਮਾਣਿਆ ਔਰ ਸਭ ਤੋਂ ਵੱਧ ਖੁਸ਼ੀ ਹੋਈ ਜਦੋਂ ਤੁਸੀਂ ਪ੍ਰਸ਼ਨ ਪੁੱਛਿਆ, ਕਿਉਂਕਿ ਆਪਾਂ ਕੁਝ ਸੁਣਦੇ ਹਾਂ ਤਾਂ ਉਹ ਸਾਰਥਕ ਤਾਂ ਹੀ ਹੁੰਦਾ ਹੈ ਜੇ ਉਹਦੇ ਪ੍ਰਤੀ ਸਾਡੇ ਕੋਈ ਨਾ ਕੋਈ ਪ੍ਰਸ਼ਨ ਜ਼ਰੂਰ ਉੱਠਦਾ ਹੈ। ਤੇ ਪ੍ਰਸ਼ਨਾਂ ਦਾ ਸੁਲਝਾਅ ਹੀ ਸਾਡੀ ਜ਼ਿੰਦਗੀ ਦੇ ਰਾਹ ਦੱਸੇਗਾ। ਤੇ ਇਹ ਤੁਸੀਂ ਬਹੁਤ ਵਧੀਆ, ਤੁਹਾਡਾ ਉਪਰਾਲਾ ਸੀਗਾ। ਅੱਗੇ ਤੋਂ ਆਪਾਂ ਹੋਰ ਏਦਾਂ ਦੇ ਪ੍ਰੋਗਰਾਮ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ ਹਮੇਸ਼ਾ। ਜ਼ਿਲ੍ਹਾ